ਸਰਕਾਰ ਨੂੰ ਚਾਹੀਦਾ ਸੀ ਇਹ ਬੰਦਾ ਲੋਕਾਂ ਦੇ ਹਵਾਲੇ ਕੀਤਾ ਜਾਂਦਾ। ਜੇ ਤੁਸੀਂ ਗੈਂਗਸਟਰ ਨੂੰ ਗੋਲੀ ਮਾਰਨ ਲੱਗੇ ਮਿੰਟ ਲਾਉਨੇ ਹੋ, ਜਨਤਾ ਦੇ ਵਿੱਚ ਗੈਂਗਸਟਰ ਮਾਰਿਆ police ਨੇ, ਫੀਤੀ ਲੱਗਦੀ ਹੈ। ਸਿੱਖਾਂ ਦਾ ਬੱਚਾ ਹੱਕ ਮੰਗਦਾ ਹੋਵੇ, ਉਹਦਾ ਕਿਸੇ ਨਹਿਰ ਤੇ ਮੁਕਾਬਲਾ ਬਣਾ ਕੇ ਸ਼ਰੇਆਮ ਮਾਰਦੇ ਹੋ। ਅੱਜ ਤੁਹਾਡੀਆਂ ਗੋਲੀਆਂ police ਵਾਲਿਓ ਠੰਡੀਆਂ ਪੈ ਗਈਆਂ।
ਬਾਬਾ ਜੀ, ਸਰਕਾਰ ਨੇ ਕਿਹਾ ਹੈ ਵੀ ਅਸੀਂ ਕਿਸੇ ਨੂੰ ਕੱਢ ਨਹੀਂ ਸਕਦੇ।
ਕੱਢ ਕਿਉਂ ਨਹੀਂ ਸਕਦੇ? ਜਿਹੜੇ ਨਹੀਂ ਨਹੀਂ ਇਹਦਾ ਮਤਲਬ ਸਰਕਾਰ ਅਪਰਾਧੀਆਂ ਨੂੰ ਰੱਖ ਰਹੀ ਇੱਥੇ।
ਜਦ ਜਦੋਂ ਦੇਖੋ
ਅਸੀਂ ਪ੍ਰਵਾਸੀਆਂ ਦੇ ਨਾਂ ਤੇ ਅਪਰਾਧੀ ਨਹੀਂ ਰਹਿਣ ਦੇਣੇ ਪੰਜਾਬ 'ਚ। ਤੇ ਜੇ ਸਰਕਾਰ ਨੇ ਇਹ ਮਿੱਥ ਲਿਆ ਏ ਕਿ ਅਸੀਂ ਪ੍ਰਵਾਸੀਆਂ ਦੇ ਨਾਂ ਤੇ ਅਪਰਾਧੀ ਪਾਲ ਕੇ ਪੰਜਾਬ ਦੇ ਬੱਚੇ ਮਾਰਨੇ ਨੇ, ਪੰਜਾਬ ਦੀਆਂ ਕੁੜੀਆਂ ਚੁੱਕ ਕੇ ਵੇਚਣੀਆਂ ਨੇ, ਪੰਜਾਬ ਦਾ ਕਤਲ ਕਰਨਾ ਹੈ, ਤੇ ਫਿਰ ਦੋ ਹੱਥ ਕਰਦਿਆਂ ਨੂੰ ਦੋ ਮਿੰਟ ਹੀ ਲੱਗਦੇ, ਫਿਕਰ ਨਾ ਕਰਿਓ। ਫਿਰ ਇੱਥੇ ਬੰਦਾ ਸਿੰਘ ਬਹਾਦਰ ਪੈਦਾ ਹੋਣਗੇ। ਜੇ ਤੁਸੀਂ ਨਹੀਂ ਇਨਸਾਫ ਸਾਡੇ ਲਈ ਰੱਖਿਆ, ਦਿੱਲੀ ਨੇ ਸੋਚ ਲਿਆ ਹੈ ਕਿ ਅਪਰਾਧੀ ਜਿਹੜੇ ਯੂਪੀ ਬਿਹਾਰ ਦੇ ਲਿਆ ਕੇ ਪੰਜਾਬ 'ਚ ਤੇ ਇਹਨਾਂ ਦੇ ਸਿਰ ਫਸਾ ਕੇ ਤਮਾਸ਼ਾ ਵੇਖੋ, ਇਹ ਅਸੀਂ ਬਿਲਕੁਲ ਨਹੀਂ ਵੇਖਣ ਦੇਣਾ।
ਬਾਬਾ ਜੀ, ਉਹਨਾਂ ਨੇ ਕਿਹਾ ਵੀ ਕਾਰਵਾਈ ਅ, ਜ- ਅਗਰ ਕੋਈ ਪ੍ਰਵਾਸੀਆਂ ਨੂੰ ਕੱਢਣ ਲਈ ਜਾਂ ਉਹਨਾਂ ਤੋਂ ਅ, ਨਹੀਂ ਇੱਥੇ ਰਹਿਣ ਲਈ ਅ, ਪਿੰਡਾਂ ਦੇ ਵਿੱਚ ਜਾਂ ਕਿਤੇ ਵੀ ਰਹਿਣ ਨਹੀਂ ਨਹੀਂ ਦਿੰਦਾ, ਤੇ ਫਿਰ ਉਹਨਾਂ ਦੇ ਖਿਲਾਫ ਜਿਹੜੀ ਆ ਕਾਰਵਾਈ ਕੀਤੀ ਜਾਏਗੀ। ਇਸ ਨੂੰ ਕਿਸ ਤਰੀਕੇ ਨਾਲ ਦੇਖਦੇ?
ਪ੍ਰਸ਼ਾਸਨ ਕਰੇ ਨਾ, ਪ੍ਰਵਾਸੀਆਂ ਦੇ ਨਾਂ ਤੇ ਅਪਰਾਧੀ ਆਏ ਹੋਏ ਆ। ਇੱਥੇ ਵੀ ਪਤਾ ਲੱਗਿਆ ਵੀ ਜਿਹੜੇ ਵਾਧੂ ਸੀ ਬੰਦੇ ਉਹ ਭੱਜ ਗਏ ਰਾਤੋਂ ਰਾਤ। ਪ੍ਰਸ਼ਾਸਨ ਦੱਸੇ ਨਾ ਹੁਣ, ਉਹ ਪ੍ਰਵਾਸੀ ਅਪਰਾਧੀ ਕ੍ਰਿਮੀਨਲ ਲੋਕ ਪ੍ਰਵਾਸ ਦੇ ਨਾਂ ਤੇ, ਕੰਮ ਦੇ ਨਾਂ ਤੇ ਆਏ, ਉਹਨਾਂ ਨੂੰ ਕੰਮ ਕਿਹਨੇ ਦਿੱਤਾ, ਉਹਨਾਂ ਨੂੰ ਕਿਰਾਏ ਤੇ ਘਰ ਕਿਹਨੇ ਦਿੱਤਾ, ਉਹਨਾਂ ਦੇ ਆਧਾਰ ਕਾਰਡ ਕਿਹਨੇ ਬਣਾਏ? ਮੈਂ ਇਸੇ ਕੰਧ ਤੇ ਖਾਲਿਸਤਾਨ ਲਿਖ ਦਿੰਦਾ ਆ, ਚੌਵੀ ਘੰਟਿਆਂ 'ਚ ਮੈਨੂੰ ਲੱਭ ਕੇ ਪੀੜ ਦੇਣਗੇ। ਇਹ ਨਹੀਂ ਲੱਭੇ ਇਹਨਾਂ ਨੂੰ। ਇਸ ਲਈ ਜੇ ਇਹ ਬੰਦਿਆਂ ਨੂੰ ਨੱਥ ਨਹੀਂ ਪੈ ਰਹੀ ਤੇ ਸਰਕਾਰ ਪ੍ਰਸ਼ਾਸਨ ਜ਼ਿੰਮੇਵਾਰ ਹੈ ਤੇ ਲਾ ਐਂਡ ਆਰਡਰ ਦੀ ਤੋਹੀਨ ਹੈ। ਨਹੀਂ ਸਰਕਾਰ ਤੇ ਪ੍ਰਸ਼ਾਸਨ ਕਰੂਗੀ ਤੇ ਫਿਰ ਪੰਜਾਬ ਦੇ ਲੋਕ ਲਾ ਐਂਡ ਆਰਡਰ ਦੀ ਅਹਿਮੀਅਤ ਨੂੰ, ਤਰਜਮਾਨੀ ਨੂੰ ਆਪ ਲਾਗੂ ਕਰਨਗੇ।
ਬਾਬਾ ਜੀ, ਅ, ਜਿਵੇਂ ਜਿਸ ਦਿਨ ਇਹ ਘਟਨਾ ਹੋਈ ਸਾਰੀ, ਉਸ ਦਿਨ ਜਿਹੜਾ ਹੈ ਉਹ ਆਰੋਪੀ ਨੂੰ ਫੜ ਲਿਆ ਗਿਆ, ਪਰ ਪਰਿਵਾਰ ਨੂੰ ਜਿਹੜੀ ਜਾਣਕਾਰੀ ਨਹੀਂ ਦਿੱਤੀ ਗਈ। ਪਰਿਵਾਰ ਆਪਣੇ ਤੌਰ ਤੇ ਭਾਲ ਕਰ ਰਿਹਾ ਸੀ ਔਰ ਜਿਹੜੇ ਅ, ਇੱਥੇ ਦੇ ਨਿਵਾਸੀ ਨੇ ਉਹ ਆਪਣੇ ਤੌਰ ਤੇ ਭਾਲ ਕਰ ਰਹੇ ਸੀਗੇ।
ਇੱਥੇ ਦਾ ਪ੍ਰਸ਼ਾਸਨ ਜਵਾਬ ਦੇਵੇ ਵੀ ਸ਼ਾਮ ਨੂੰ ਬੱਚਾ ਚੁੱਕਿਆ, ਰਾਤੀ ਤੁਸੀਂ ਅਪਰਾਧੀ ਫੜ ਲਿਆ ਤੇ ਸਾਰੀ ਰਾਤ ਅਪਰਾਧੀ ਦੇ ਕੋਲ ਤੁਸੀਂ ਰਹੇ ਤੇ ਉਹ ਤੁਹਾਡੇ ਕੋਲੇ ਰਿਹਾ, ਜਦ ਕਿ ਅਪਰਾਧੀ ਫੜਨ ਤੋਂ ਤੁਰੰਤ ਦਸ, ਪੰਦਰਾਂ, ਵੀਹ ਮਿੰਟ 'ਚ ਉਹ ਬੱਚਾ ਬਰਾਮਦ ਕਰਨਾ ਬਣਦਾ ਸੀਗਾ। ਪਰ ਤੁਸੀਂ ਅਗਲੇ ਦਿਨ ਦੱਸ ਰਹੇ ਵੀ ਅਗਲੇ ਦਿਨ ਸਾਨੂੰ ਗਿਆਰਾਂ, ਸਾਢੇ ਗਿਆਰਾਂ ਵਜੇ ਪਤਾ ਲੱਗਦਾ ਤੁਹਾਡਾ ਬੱਚਾ ਮਾਰ ਦਿੱਤਾ ਗਿਆ, ਕਤਲ ਹੋ ਗਿਆ ਉਹਦਾ। ਇਹ ਜਿਹੜੀ ਸਾਰੀ ਰਾਤ ਬਾਰਾਂ ਚੌਦਾਂ ਘੰਟੇ ਨਿਕਲੇ, ਇਹ ਪ੍ਰਸ਼ਾਸਨ ਜਵਾਬਦੇਹ ਹੈ। ਉਹ ਦੱਸਣ ਵੀ ਉਹ ਅਪਰਾਧੀ ਨੂੰ ਟਿਕਾਣੇ ਲਾ ਰਹੇ ਸੀ, ਉਹਨੂੰ ਕੀ ਕਰ ਰਹੇ ਸੀ, ਜਾਂ ਤੋਂ ਪੁੱਛਗਿੱਛ ਕਰ ਰਹੇ ਸੀ, ਜਾਂ ਤੁਸੀਂ ਇਹਨੂੰ ਲੁਕਾ ਕੇ ਕਿਉਂ ਰੱਖਿਆ, ਉਸੇ ਵਕਤ ਉਹਨੂੰ ਉੱਥੇ ਫੜ ਕੇ ਕਿਉਂ ਨਹੀਂ ਖੜਿਆ? ਜਿਹੜੇ ਸਾਡੇ ਨਜਾਇਜ਼ ਮੁੰਡੇ ਮਾਰੇ ਸਿੱਖ, ਉਹਨਾਂ ਨੂੰ ਜਦੋਂ ਘਰੋਂ ਚੁੱਕਦੇ ਸੀ ਤੇ police ਗੱਡੀਆਂ ਦੀਆਂ ਗੱਡੀਆਂ ਘੁਮਾਈ ਫਿਰਦੀ ਸੀ, ਚੱਲ ਫਲਾਣਾ ਬੰਦਾ ਫੜਾ।
ਉਦੋਂ ਤੁਹਾਡੀਆਂ ਗੱਡੀਆਂ ਨਿਕਲਦੀਆਂ ਸੀਗੀਆਂ, ਅੱਜ ਕਿਉਂ ਨਹੀਂ ਨਿਕਲਦੀਆਂ? ਇਹ ਸਾਡੇ ਸਵਾਲ ਨੇ, ਅਸੀਂ ਕੋਈ ਦੂਸ਼ਣਬਾਜ਼ੀ ਨਹੀਂ ਕਰ ਰਹੇ। ਸਾਨੂੰ ਇਨਸਾਫ ਚਾਹੀਦਾ ਹੈ, ਲਾ ਐਂਡ ਆਰਡਰ ਦੇ ਮੁਤਾਬਕ ਚਾਹੀਦਾ, ਦਿਓ। ਤੇ ਜੇ ਨਹੀਂ ਤੇ ਫਿਰ ਲੋਕਾਂ ਦੀ ਕਚਹਿਰੀ ਜਦੋਂ ਇਨਸਾਫ ਤੇ ਉਤਰ ਆਈ ਤੇ ਆ ਨੇਪਾਲ ਵਾਲਾ ਨਕਸ਼ਾ ਹੁਣੇ ਹੀ ਤੁਹਾਡੇ ਸਾਹਮਣੇ ਪੇਸ਼ ਹੋਇਆ, ਕਿਤੇ ਇਹ ਨਾ ਹੋਵੇ ਇੱਥੇ ਵੀ ਹੋ ਜਾਵੇ।
ਬਾਬਾ ਜੀ, ਹਜੇ ਤੱਕ ਚਲਾਨ ਨਹੀਂ police ਵੱਲੋਂ ਪੇਸ਼ ਕੀਤਾ ਗਿਆ, ਇਸ ਨੂੰ ਕਿਸ ਤਰੀਕੇ ਨਾਲ ਦੇਖਦੇ?
ਇਹਨੂੰ ਉਹੀ ਵੇਖਾਂਗਾ ਬੇਈਮਾਨੀ। ਜੇ ਅਜੇ ਤੱਕ ਚਲਾਨ ਨਹੀਂ ਪੇਸ਼ ਕੀਤਾ ਗਿਆ, ਆ ਸਾਢੇ ਤਿੰਨ ਹੋ ਚੱਲੇ, ਅੱਜ ਕਿੰਨੀ ਤਰੀਕ ਹੈ ਜੀ? ਸਤਾਰਾਂ ਤਰੀਕ। ਕਿੰਨੀ ਤਰੀਕ ਨੂੰ ਬੱਚਾ ਮਰਿਆ? ਨੌਂ ਤਰੀਕ ਦਾ ਮੁੰਡਾ ਮਾਰਤਾ ਯਾਰ, ਤੇ ਅੱਜ ਸਤਾਰਾਂ ਤਰੀਕ ਤੱਕ police ਚਲਾਨ ਹੀ ਨਹੀਂ ਪੇਸ਼ ਕਰ ਸਕੀ। ਤੇ ਫਿਰ police ਹੀ ਦੱਸੇ ਇਹ ਜ਼ਿੰਮੇਵਾਰ ਕੌਣ ਨੇ ਤੇ ਕਿਹੜਾ ਜੱਜ ਸਾਹਿਬ ਪੁੱਛੂ ਇਹਨਾਂ ਨੂੰ, ਕਿਹੜੀ ਵੱਖਰੀ ਅਦਾਲਤ ਬੈਠੂਗੀ? ਇਹੀ ਕੰਮ ਕੁੰਬੜੇ ਪਿੰਡ ਦਾ ਹੋਇਆ ਹੀ ਇੱਥੇ ਹੋਇਆ। ਪੰਜਾਬ ਵਾਲਿਓ, ਨਹੀਂ ਜਾਗੋਗੇ ਤੇ ਤਿਆਰ ਰੱਖਿਓ ਹੁਣ ਅਗਲਾ ਮੁੰਡਾ ਕਿਹਦਾ ਚੁਕਾਉਣਾ ਤੇ ਕਿਹਦਾ ਮਰਵਾਉਣਾ। ਇਹ ਲੋਕ ਹੁਣ ਅਗਲੀ ਤਿਆਰੀ ਚ ਆਉਣਗੇ। ਇਸ ਰੱਬ ਦਾ ਵਾਸਤਾ ਜੋ ਆਪਣੇ ਕੰਮ ਆਪ ਕਰ ਲਓ। ਫਿਰ ਜਿਹੜੇ ਪ੍ਰਵਾਸੀ ਨੇ, ਜਿਹੜੇ ਕਹਿੰਦੇ ਅਸੀਂ ਕੰਮ ਲਈ ਆਏ ਹੋਏ ਹਾਂ, ਪ੍ਰਵਾਸੀ ਜਿੰਨੀਆਂ ਇੱਥੇ ਜਥੇਬੰਦੀਆਂ ਉਹਨਾਂ ਬਣਾਈਆਂ ਨੇ, ਉਹ ਦੱਸਣ ਕਿੰਨਿਆਂ ਨੇ ਪ੍ਰੈਸ ਕਾਨਫਰੰਸ ਕਰਕੇ ਉਹ ਬੰਦੇ ਦਾ ਵਿਰੋਧ ਕੀਤਾ।
ਇੱਕ ਨੇ ਵੀ ਨਹੀਂ।
ਉਹ ਪ੍ਰਵਾਸੀ ਦੱਸਣ, ਪ੍ਰਵਾਸ ਦੇ ਨਾਂ ਤੇ ਜਿਹੜੇ ਗੈਂਗਸਟਰ, ਅਪਰਾਧੀ, ਕ੍ਰਿਮੀਨਲ ਲੋਕ ਆਏ ਨੇ, ਕਿ ਉਹਨਾਂ ਪ੍ਰਵਾਸੀਆਂ ਨੇ ਉਹਨਾਂ ਦਾ ਕਿਤੇ ਵਿਰੋਧ ਕਰਕੇ ਆਖਿਆ ਅਸੀਂ ਪੰਜਾਬ ਦੇ ਨਾਲ ਖੜੇ ਹਾਂ? ਤੇ ਜੇ ਨਹੀਂ ਤੇ ਫਿਰ ਇਹ ਸਾਰਾ ਸਫਾਇਆ ਕਰਨਾ ਹੋਊ ਔਰ ਜ਼ਮੀਨਾਂ ਪੰਜਾਬ ਚੋਂ ਖਰੀਦਣੀਆਂ ਬੰਦ ਕਰਨੀਆਂ ਹੋਣਗੀਆਂ। ਨਹੀਂ, ਅਸੀਂ ਪੰਜਾਬ ਦੇ ਬਸ਼ਿੰਦੇ ਹਾਂ, ਬਾਬਾ ਬੰਦਾ ਸਿੰਘ ਬਹਾਦਰ ਸ਼ੇਰੇ ਪੰਜਾਬ ਦੇ ਵਾਰਸ ਹਾਂ। ਅਸੀਂ ਪੰਜਾਬ ਦੇ ਲੋਕਾਂ ਨੂੰ ਅਜੀਜ਼ੁਦੀਨ, ਮੋਹਕਮ ਚੰਦ, ਹਰੀ ਸਿੰਘ ਨਲੂਆ ਨੂੰ ਅਪੀਲ ਕਰਾਂਗੇ, ਰੱਬ ਦਾ ਵਾਸਤਾ ਜੇ, ਹੁਣ ਤਾਂ ਸਿਰੋਂ ਪਾਣੀ ਲੰਘ ਗਿਆ। ਜੇ ਤੁਸੀਂ ਅਜੇ ਵੀ ਲੜੀ ਗਏ, ਇਹ ਮੁਸਲਮ, ਇਹ ਈਸਾਈ, ਇਹ ਸਿੱਖ, ਇਹ ਬਾਲਮੀਕੀਏ, ਇਹ ਰਵਿਦਾਸੀਏ, ਇਹ ਸਿੱਖ, ਇਹ ਮਜਬੀ ਸਿੱਖ, ਤੁਹਾਡਾ ਭੱਠਾ ਬਹਿ ਜਾਣਾ ਜੀ। ਰੱਬ ਦਾ ਵਾਸਤਾ ਜੇ ਪੰਜਾਬੀਓ, ਇਸ ਚੀਜ਼ ਚੋਂ ਨਿਕਲੋ, ਇਕੱਠੇ ਹੋਵੋ। ਨਹੀਂ ਸਰਕਾਰ ਦਿੱਲੀ ਦੀ ਰਖੇਲ ਬਣ ਚੁੱਕੀ ਹੈ ਤੇ ਤੁਸੀਂ ਕਰਤਾਰਪੁਰ ਦੇ ਵਾਰਸ ਬਣ ਜਾਓ, ਇਨਸਾਫ ਤਾਂ ਲਿਆ ਜਾਣਾ।
ਉੱਤਰਾਖੰਡ ਆ, ਰਾਜਸਥਾਨ ਆ, ਅੱਠ ਸੂਬੇ ਆ ਜਿਨ੍ਹਾਂ ਨੇ ਇਹ ਮਤਲਬ ਕਾਨੂੰਨ ਬਣਾਇਆ ਹੋਇਆ ਕਿ ਕੋਈ ਵੀ ਉਹਨਾਂ ਦੇ ਸਟੇਟ ਤੋਂ ਬਾਹਰ ਲਾ ਕੇ ਜ਼ਮੀਨ ਨਹੀਂ ਖਰੀਦ ਸਕਦਾ। ਇੱਥੇ ਪੰਜਾਬ ਦੇ ਵਿੱਚ ਅਸੀਂ ਆਪਣੀ ਕਿਸਮਤ, ਆਪਣੇ ਪੁਰਖਿਆਂ ਦੇ ਵੀ ਗਿਲਾ ਸਾਡਾ, ਆਪਣੀ ਕਿਸਮਤ ਨੂੰ ਆਪ ਜੋੜਿਆ ਸੀ ਇਹਨਾਂ ਨਾਲ। ਇਹਨਾਂ ਨੇ ਜਿਹੜੇ ਵਾਅਦੇ ਕੀਤੇ ਸੀ ਵੀ ਪੰਜਾਬ ਇੱਕ ਵੱਖਰਾ ਕੀਤਾ ਹੋਏਗਾ, ਉਹਨਾਂ ਤੋਂ ਮੁੱਕਰੇ। ਸਾਨੂੰ ਆਪਣਾ ਸੂਬਾ ਲੈਣ ਦੇ ਲਈ ਵੀ ਜੋ ਕੁਰਬਾਨੀਆਂ ਦੇਣੀਆਂ ਪਈਆਂ। ਉਸ ਤੋਂ ਬਾਅਦ ਅਸੀਂ ਆਪਣੇ ਆਪ ਨੂੰ ਇੱਥੇ ਸੇਫ ਰੱਖਣ ਦੇ ਲਈ ਪੰਜਾਬੀ ਸੂਬਾ ਫਿਰ ਬਣਾਇਆ ਕਿਉਂ ਸੀ, ਜੇ ਇਹਨਾਂ ਨੇ ਪ੍ਰਵਾਸੀ ਲਿਆ ਕੇ ਵਸਾਉਣੇ ਸੀ ਇੱਥੇ? ਪੰਜਾਬ ਦੇ ਵਿੱਚ ਤਕਰੀਬਨ ਸੱਠ ਲੱਖ ਦੇ ਕਰੀਬ ਜਿਹੜਾ ਇਸ ਵੇਲੇ ਪ੍ਰਵਾਸੀ ਜਿਹੜਾ ਉਹ ਮੌਜੂਦ ਆ, ਤੇ ਸਾਡੇ ਜਿਹੜੇ ਨੌਜਵਾਨ ਆ ਉਹ ਸਾਢੇ ਸੱਤ ਲੱਖ ਪ੍ਰਵਾਸ ਕੀਤਾ ਉਹਨਾਂ ਨੇ ਬਾਹਰ ਵਿਦੇਸ਼ਾਂ ਦੇ ਵਿੱਚ। ਉਹ ਇਹ ਜਿਹੜਾ ਪ੍ਰਵਾਸੀ ਆ ਪੰਜਾਬ ਦੇ ਵਿੱਚ ਉੱਨੀ ਸੌ ਸੱਠ ਬਾਹਠ ਦੇ ਵਿੱਚ ਸਿਰਫ ਦਸ ਲੱਖ ਸੀ, ਫਿਰ ਆ ਦੋ ਹਜ਼ਾਰ ਸੋਲਾਂ ਦੇ ਵਿੱਚ ਇਕੱਲੇ ਲੁਧਿਆਣੇ ਦੇ ਵਿੱਚ ਦਸ ਲੱਖ ਸੀ, ਤੇ ਮਤਲਬ ਪੂਰੇ ਪੰਜਾਬ ਦੇ ਵਿੱਚ ਹੁਣ ਤੁਸੀਂ ਦੇਖੋ ਸੱਠ ਲੱਖ ਦੇ ਕਰੀਬ ਪੂਰੇ ਪੰਜਾਬ ਵਿੱਚ ਆ। ਤੇ ਇਹ ਕਿੰਨੇ ਗੁਣਾ ਜਿਹੜੀ ਆਮਦ ਆ ਇਹਨਾਂ ਦੀ। ਦੂਸਰੀ, ਇਹਨਾਂ ਦੀ ਕੋਈ ਆਇਡੈਂਟੀਫਿਕੇਸ਼ਨ ਨਹੀਂ ਹੈਗੀ। ਜੇ ਸਾਡੇ ਨੌਜਵਾਨ ਇੱਥੇ ਕੋਈ ਕਾਰੋਬਾਰ ਵੀ ਕਰਦੇ ਆ, ਇਹਨਾਂ ਨੇ ਸਾਡੇ ਸਾਰੇ ਕਾਰੋਬਾਰ ਵੀ ਸਾਂਭੇ। ਜੇ ਕੋਈ ਸਾਡਾ ਨੌਜਵਾਨ ਕਾਰੋਬਾਰ ਕਰਦਾ, ਬਕਾਇਦਾ F S S I licence ਆ, ਸਰਕਾਰ ਦੇ ਸਾਰੇ ਨੋਰਮ ਜਿਹੜੇ ਆ ਪੂਰੇ ਕਰਦੇ ਆ ਸਾਡੇ ਨੌਜਵਾਨ ਇੱਥੇ। ਇਹਨਾਂ ਦੇ ਕੋਲ ਕੋਈ ਆਇਡੈਂਟੀ ਨਹੀਂ ਹੈਗੀ ਆਪਣੀ, ਕੋਈ ਆਇਡੈਂਟੀਫਿਕੇਸ਼ਨ ਨਹੀਂ ਹੈਗੀ, ਕੋਈ ਲਾਇਸੈਂਸ ਨਹੀਂ ਹੈਗਾ, ਜਿੱਥੇ ਜੀ ਕਰਦਾ ਰੇਹੜੀ ਲਾ ਲੈਂਦੇ ਆ। ਸਾਡੇ ਨੌਜਵਾਨ ਇੰਨਾ ਖਰਚਾ ਕਰਦੇ, ਆਪਣੇ ਦੁਕਾਨਾਂ ਤੱਕ ਖੋਲ੍ਹਦੇ, ਕਿਰਾਏ ਦੇ ਕਿੰਨੇ ਖਰਚੇ ਆ, ਇਹਨਾਂ ਦਾ ਕੋਈ ਖਰਚਾ ਨਹੀਂਗਾ। ਸਾਡੀ ਇਕਨੋਮੀ ਨੂੰ ਵੀ ਸੱਟ ਮਾਰਦੇ ਇਹ, ਤੇ ਸਾਡਾ ਜਿਹੜਾ ਕ੍ਰਾਈਮ ਰੇਟ ਆ ਪੰਜਾਬ ਦੀ ਉਹ ਇਹਨਾਂ ਨੇ ਵਧਾਈ ਹੋਈ ਆ। ਤੁਸੀਂ ਇੱਕ ਗੱਲ ਨੋਟ ਕਰਿਓ, ਜਦੋਂ ਇੱਥੇ ਆ ਸਾਡੇ ਬੱਚੇ ਦੇ ਨਾਲ ਹੋਇਆ, ਇਹ ਸਾਡੇ ਬੱਚੇ ਨੇ ਆਪਣੇ ਖੂਨ ਦੇ ਨਾਲ ਇਸ ਮੂਵਮੈਂਟ ਨੂੰ ਸਿਰਜਿਆ। ਜਿਹੜੇ ਅੱਜ ਕਹਿ ਰਹੇ ਨਾ ਵੀ ਭਈਆ ਭਜਾਓ ਪੰਜਾਬ ਬਚਾਓ ਦਾ ਨਾਅਰਾ ਕਿਉਂ ਲਾ ਰਹੇ ਆ, ਇਹ ਬੱਚੇ ਨੇ ਖੂਨ ਦੇ ਕੇ ਸਿਰਜਿਆ ਆਪਣੇ ਇਸ ਮੂਵਮੈਂਟ ਨੂੰ। ਤੇ ਇਹ ਭਈਆ ਨੂੰ ਜੇ ਇੱਥੋਂ ਅਸੀਂ ਨਾ ਭਜਾਇਆ, ਤੇ ਮੈਂ ਇੱਕ ਗੱਲ ਦਾਅਵੇ ਨਾਲ ਕਹਿੰਦਾ, Hoshiarpur ਦੇ ਵਿੱਚ ਤੁਸੀਂ ਰਹਿੰਦੇ ਹੋ, Hoshiarpur ਦੀ ਕੋਈ ਇੱਕ ਗਲੀ, ਇੱਕ ਸੜਕ, ਇੱਕ ਮੁਹੱਲਾ ਮੈਨੂੰ ਦਿਖਾ ਦਿਓ ਜਿਹੜਾ ਪਿਚਕਾਰੀਆਂ ਨਾਲ ਲਾਲ ਨਾ ਕੀਤਾ ਹੋਵੇ, ਮੂੰਹ ਨਾਲ ਪਿਚਕਾਰੀਆਂ ਮਾਰ ਮਾਰ। ਇਹ ਸਾਡੇ ਕਲਚਰ 'ਚ ਭਿੱਜਦੇ ਨਹੀਂ। ਪੰਜਾਬ ਦਾ ਚਾਹੇ ਹਿੰਦੂ ਆ, ਸਿੱਖ ਆ, ਮੁਸਲਮਾਨ, ਈਸਾਈ ਆ, ਸਾਡਾ ਕਲਚਰ ਸਾਰਿਆਂ ਦਾ ਇੱਥੇ ਸਾਂਝਾ ਆ। ਜੇ ਹਿਮਾਚਲ ਦੇ ਵਿੱਚ ਉਹ ਦੇਵ ਭੂਮੀ ਕਹਿੰਦੇ ਵੀ ਇੱਥੇ ਆਣ ਕੇ ਬਾਹਰੋਂ ਕੋਈ ਜਗ੍ਹਾ ਨਹੀਂ ਲੈ ਸਕਦਾ, ਸਾਡੀ ਇਹ ਗੁਰੂਆਂ ਦੀ ਧਰਤੀ ਆ। ਇੱਥੇ ਵੀ ਇਹ ਅਸੀਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਅਪੀਲ ਪਹਿਲਾਂ ਵੀ ਕੀਤੀ ਆ, ਹੁਣ ਵੀ ਕਰਦੇ ਆ। ਤੇ ਇਕੱਲੇ ਪਿੰਡਾਂ ਦੀਆਂ ਪੰਚਾਇਤਾਂ ਨਹੀਂ, ਸ਼ਹਿਰਾਂ ਵਿੱਚ ਵੀ। ਕਿਉਂ ਪਿੰਡਾਂ ਦੇ ਵਿੱਚ ਅਸੀਂ ਇਹ ਪੰਚਾਇਤਾਂ ਨੂੰ ਕਿਹਾ ਵੀ ਮਤੇ ਪਾਓ, ਕੋਈ ਇੱਥੇ ਇਹਨਾਂ ਦੀ ਵੋਟ ਨਾ ਬਣੇ, ਇਹਨਾਂ ਨੂੰ ਕੋਈ ਜ਼ਮੀਨ ਖਰੀਦਣ ਦੀ ਪ੍ਰੋਵੀਜ਼ਨ ਨਹੀਂ ਰਵੇ ਨਾ, ਕੋਈ ਜ਼ਮੀਨ ਦੇਵੇ ਨਾ, ਕਿਰਾਏ ਤੇ ਰਹਿਣ ਨਾ, ਜੇ ਸਾਡੇ ਮਤਲਬ ਨਾ ਰਵੇ। ਇਦਾਂ ਹੀ ਐਮਸੀ ਸ਼ਹਿਰਾਂ ਦੇ ਵਿੱਚ ਜਿਹੜੇ ਉਹ ਮਤੇ ਪਾਉਣ, ਮਤੇ ਪਾ ਕੇ ਜਿੰਨੇ ਇੱਥੇ ਇੱਕ ਸੌ ਸਤਾਰਾਂ ਐਮਐਲਏ ਹੈਗੇ ਨੇ ਸਾਰੇ ਇਕੱਠੇ ਹੋ ਕੇ ਵਿਧਾਨ ਸਭਾ ਦੇ ਵਿੱਚ ਇਹ ਮਤਾ ਲਿਆਉਣ। ਸੈਂਟਰ ਨੇ ਪਾਸ ਕਰਨਾ ਨਹੀਂ ਕਰਨਾ ਬਾਅਦ ਦੀ ਗੱਲ ਆ, ਇਹ ਤਾਂ ਆਪਣਾ ਫਰਜ਼ ਨਿਭਾਉਣ। ਇਹ ਪਹਿਲਾਂ ਹੀ ਭਾਜੂ ਨੇ। ਭਗਵੰਤ ਮਾਨ ਦਾ ਜਿਹੜਾ ਬਿਆਨ ਆਇਆ ਕਿ ਜੀ ਅਸੀਂ ਆਉਣ ਵਾਲੇ ਨੂੰ ਰੋਕ ਨਹੀਂ ਸਕਦੇ, ਫਿਰ ਤੁਸੀਂ ਇਹ ਗੱਲ ਮੰਨੋ ਕਿ ਕਤਲ ਤੁਸੀਂ ਕਰਵਾ ਰਹੇ ਹੋ, ਵੀ ਇਹਦਾ ਮਤਲਬ ਕ੍ਰਾਈਮ ਇੱਥੇ ਤੁਸੀਂ ਫੈਲਾ ਰਹੇ, ਮੰਨੋ ਇਹ ਗੱਲ। ਇੱਥੇ ਵੀਹ ਬਾਈ ਜਿਹੜੇ ਆ ਪ੍ਰਵਾਸੀ ਆ, ਉਹ ਜਦੋਂ ਇੱਥੇ ਛਾਪੇਮਾਰੀ ਕੀਤੀ ਹੈ ਸਾਡੇ ਬੱਚੇ ਦੇ ਕਤਲ ਤੋਂ ਬਾਅਦ, ਵੀਹ ਬਾਈ ਪ੍ਰਵਾਸੀ ਜਿਹੜੇ ਆ ਉਹ ਯੂਪੀ ਦੀਆਂ ਅਦਾਲਤਾਂ ਦੇ ਭਗੌੜਾ ਕਰਾਰ ਨੇ, ਉਹ ਲੋੜੀਂਦਾ ਨੇ ਅਦਾਲਤਾਂ ਦੇ। ਉਹ ਕਿੱਥੇ ਗਏ ਹੁਣ? ਪੰਜਾਬ ਦੇ ਕਿਸੇ ਕੋਨੇ 'ਚ ਲੁਕੇ ਆ, ਇੱਥੋਂ ਭੱਜ ਗਏ, ਕਿਤੇ ਹੋਰ ਜਾ ਕੇ ਕਰਨਗੇ ਵਾਰਦਾਤ।
ਸਰਕਾਰ ਨੇ ਕਦੋਂ ਇਹ ਐਕਸ਼ਨ ਲੈਣਾ ਆ? ਉਹਨਾਂ ਤੇ ਕੋਈ ਐਕਸ਼ਨ ਨਹੀਂ ਲਿਆ ਤੇ ਉਲਟਾ ਜਿਹੜਾ ਆ ਸਾਡੇ ਪੰਜਾਬ ਦੀ ਜਨਤਾ ਦੇ ਖਿਲਾਫ ਐਕਸ਼ਨ ਲਿਆ ਵੀ ਜਿਹੜਾ ਵੀ ਇਹਨਾਂ ਨੂੰ ਰੋਕੇਗਾ ਉੱਤੇ ਸਖਤ ਕਾਰਵਾਈ ਹੋਏਗੀ। ਕਿਉਂ ਜੀ? ਫਿਰ ਮੰਨੋ,
ਬਾਬਾ ਜੀ, ਹਜੇ ਤੱਕ ਕਿਸੇ ਵੀ ਜਗ੍ਹਾ ਤੇ ਜਿਹੜਾ ਹੈ ਉਹ ਵੈਰੀਫਿਕੇਸ਼ਨ ਤੱਕ ਨਹੀਂ ਹੋਈ। ਇੱਥੇ ਇੱਥੇ ਤੱਕ ਕਿ ਜਿਸ ਜਗ੍ਹਾ ਤੇ ਘਟਨਾ ਹੋਈ ਹੈ ਉੱਥੇ ਨਹੀਂ ਕੀਤੀ, ਕਿਉਂਕਿ ਸਭ ਤੋਂ ਵੱਧ ਜਿਹੜੇ ਪ੍ਰਵਾਸੀ ਇੱਥੇ ਹੀ ਰਹਿੰਦੇ।
ਅਸੀਂ ਇਹ ਪੂਰੇ hoshiarpur ਵਾਸੀਆਂ ਨੂੰ ਨਹੀਂ, ਪੂਰੇ ਪੰਜਾਬ ਨੂੰ ਅਪੀਲ ਕਰਦੇ ਹਾਂ ਕਿ ਖਾਸ ਕਰਕੇ ਸ਼ਹਿਰਾਂ ਨੂੰ, ਜਿੰਨੇ ਵੀ ਪੰਜਾਬ ਦੇ ਸ਼ਹਿਰ ਨੇ, ਅਸੀਂ ਪਿੰਡਾਂ 'ਚ ਬੈਠੇ ਹਾਂ, ਸਾਡੀ ਡਾਂਗ ਤਗੜੀ ਆ, ਅਸੀਂ ਇਹਨਾਂ ਨੂੰ ਮੁਰ ਮੁਰ ਲਾ ਸਕਦੇ ਹਾਂ। ਸ਼ਹਿਰਾਂ ਦੇ ਵਿੱਚ ਕੋਈ ਕਿਤੋਂ ਆ ਕੇ ਵਸਾ ਹੈ, ਕੋਈ ਕਿਤੋਂ ਆ ਕੇ ਵਸਾ ਹੈ, ਪਿੰਡਾਂ 'ਚੋਂ ਆ ਕੇ ਅਲੱਗ-ਅਲੱਗ ਉਸ ਤਰੀਕੇ ਨਾਲ ਸ਼ਹਿਰਾਂ 'ਚ ਸਾਂਝਾਂ ਲੋਕਾਂ ਦੀਆਂ ਨਹੀਂ ਗੀਆਂ। ਪਰ ਜੇ ਤੁਸੀਂ ਇਹਨਾਂ ਦੀ ਪਿੱਠ ਤੇ ਪ੍ਰਵਾਸੀਆਂ ਦੇ ਖੜੋਗੇ ਤਾਂ ਉਹ ਦਿਨ ਦੂਰ ਨਹੀਂ, ਅਗਲਾ ਬੱਚਾ ਉਹ ਨਿਸ਼ਾਨਾ ਤੁਹਾਡਾ ਹੋਏਗਾ। ਜੇ ਰਲ ਕੇ ਸਾਰੇ ਮਤੇ ਪਾ ਕੇ ਅਸੀਂ ਇਹ ਕੰਮ ਕਰੀਏ, ਸ਼ਹਿਰਾਂ ਦੇ ਸ਼ਹਿਰ ਵਾਸੀਆਂ ਲਈ ਇਹਨਾਂ ਨੂੰ ਭਜਾਉਣਾ ਬਹੁਤ ਜ਼ਰੂਰੀ ਆ, ਕਿਉਂਕਿ ਸਭ ਨਾਲੋਂ ਵੱਧ ਨੁਕਸਾਨ ਇਹਨਾਂ ਨੇ ਸ਼ਹਿਰ ਵਾਸੀਆਂ ਦਾ ਹੀ ਕਰਨਾ। ਅਸੀਂ ਤਾਂ ਪਿੰਡਾਂ 'ਚ ਫਿਰ ਵੀ ਇਹਨਾਂ ਨੂੰ ਦੜਾ ਲਾਂਗੇ।
ਸਰ, ਇਹ ਜੇ ਗੱਲ ਕਰੀਏ police ਦੀ, police ਨੇ ਹਜੇ ਤੱਕ ਚਲਾਨ ਨਹੀਂ ਪੇਸ਼ ਕੀਤਾ। ਉਹ ਕਹਿੰਦੇ ਫਾਸਟ ਟਰੈਕ 'ਚ ਮਹੀਨਾ ਦੋ ਮਹੀਨੇ ਦੀ ਸਜ਼ਾ। ਜਦੋਂ ਹਜੇ ਤੱਕ ਚਲਾਨ ਹੀ ਨਹੀਂ ਪੇਸ਼ ਕੀਤਾ ਤਾਂ ਫਿਰ ਕਿਸ ਤਰ੍ਹਾਂ ਦੇ ਨਾਲ ਉਹ ਇਨਸਾਫ ਜਿਹੜਾ ਜਲਦੀ ਦਵਾ ਸਕਦਾ?
ਗਵਰਨਮੈਂਟ ਇਸ ਗੱਲ ਦਾ ਤਾਂ ਤੁਸੀਂ police ਨੂੰ ਸਵਾਲ ਕਰੋ, ਅਸੀਂ ਤੁਹਾਨੂੰ ਇਹ ਜਵਾਬ ਇਹ ਦੇ ਸਕਦੇ ਹਾਂ ਕਿ ਤੁਸੀਂ ਚਲਾਨ ਪੇਸ਼ ਕਰਨ ਦੀ ਗੱਲ ਛੱਡੋ, ਐਸਐਸਪੀ ਦਾ ਬਠਿੰਡੇ ਵਾਲੇ ਦਾ ਬਿਆਨ ਇਹ ਆ ਕਿ ਜੇ ਕੋਈ ਪ੍ਰਵਾਸੀਆਂ ਨਾਲ ਧੱਕਾ ਕਰੇਗਾ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਇੱਥੋਂ ਤੁਹਾਨੂੰ ਸਮਝ ਜਾਣਾ ਚਾਹੀਦਾ ਵੀ ਸਰਕਾਰ ਕਿੱਥੋਂ ਚੱਲ ਰਹੀ ਆ, ਕਿਉਂਕਿ ਇਹ ਸਰਕਾਰ ਜਿਹੜੀ ਆ ਪ੍ਰਵਾਸੀਆਂ ਦੀ ਸਰਕਾਰ ਆ, ਇਹ ਕਦੇ ਪ੍ਰਵਾਸੀਆਂ ਦੇ ਐਕਸ਼ਨ ਨਹੀਂ ਲੈਣਗੇ। ਸਰਕਾਰ ਪ੍ਰਵਾਸੀਆਂ ਦੀ ਦਿੱਲੀ ਤੋਂ ਚੱਲਦੀ ਆ। ਪੂਰੇ ਇੱਥੇ ਇੱਥੇ ਕਿੰਨੇ ਐਸਐਸਪੀ ਵੀ ਪ੍ਰਵਾਸੀ ਨੇ, ਕਿੰਨੇ ਐਡਮਿਨਿਸਟ੍ਰੇਸ਼ਨ ਦੇ ਵਿੱਚ ਪ੍ਰਵਾਸੀ ਨੇ, ਕਿੰਨੇ ਪ੍ਰਸ਼ਾਸਨ ਦੇ ਵਿੱਚ ਪ੍ਰਵਾਸੀ ਨੇ, ਇਸ ਕਰਕੇ ਉਹ ਨਹੀਂ ਲੈਣਗੇ।
ਔਰ ਬਿਲਕੁਲ ਮੇਰਾ
ਇਹ ਸਾਨੂੰ ਲੋਕਾਂ ਨੂੰ ਆਪ ਹੀ ਤਹੱਈਆ ਕਰਨਾ ਪੈਣਾ।
ਔਰ ਇੱਕ ਇਹਨਾਂ 'ਚ ਬੜੀ ਸਾਜ਼ਿਸ਼ ਦੇ ਤਹਿਤ ਇਹਨਾਂ ਨੂੰ ਇੱਥੇ ਮੌਕਾ ਦਿੱਤਾ ਜਾਂਦਾ ਕਿ ਤੁਸੀਂ ਇੱਥੇ ਨਜਾਇਜ਼ ਕਬਜ਼ੇ ਕਰੋ। ਦੇਖੋ, ਤੁਸੀਂ ਆਪਣੇ hoshiarpur ਦੀ ਗੱਲ ਕਰ ਲਓ ਜਾਂ ਪੂਰੇ ਪੰਜਾਬ ਦੀ ਗੱਲ ਕਰ ਲਓ, ਚੋਆਂ ਦੇ ਕੰਢਿਆਂ ਦੇ ਉੱਪਰ ਜਿਹੜੇ ਨਜਾਇਜ਼ ਕਬਜ਼ੇ ਹੋਏ ਵਾ, ਝੁੱਗੀਆਂ ਝੌਂਪੜੀਆਂ ਬਣੀਆਂ ਹੋਈਆਂ ਨੇ, ਜਿੱਥੇ ਇਹ ਕਾਰੋਬਾਰ ਕਰਦੇ ਆ ਉੱਥੇ ਵੀ ਨਜਾਇਜ਼ ਕਬਜ਼ੇ ਕਰਕੇ ਦੁਕਾਨਾਂ ਪਾ ਕੇ ਬਹਿੰਦੇ ਆ। ਜਦੋਂ ਸਾਡੇ ਪੰਜਾਬੀ ਕੰਮ ਕਰਦੇ ਆ, ਉਹਨਾਂ ਨੇ ਦੁਕਾਨ ਖਰੀਦਣੀ ਹੁੰਦੀ ਆ, ਚਾਹੇ ਕਿਰਾਇਆ ਦੇਣਾ ਹੁੰਦਾ। ਜਿੱਥੇ ਘਰ ਬਣਾਉਣਾ ਹੈਗਾ ਉੱਥੇ ਉਹਨਾਂ ਨੇ ਪਹਿਲਾਂ ਜਗ੍ਹਾ ਲੈਣੀ ਹੁੰਦੀ ਆ, ਉਹਦੀ ਐਨਓਸੀ ਕਰਾਉਣੀ ਆ, ਰਜਿਸਟਰੀ ਕਰਾਉਣੀ ਆ, ਫਿਰ ਜਾ ਕੇ ਰਹਿੰਦੇ ਆ। ਹੁਣ ਗੱਲ ਇਹ ਹੁੰਦੀ ਆ ਵੀ ਸਰਕਾਰ ਜਾਂ ਮੋਦੀ ਸਾਹਿਬ ਨੇ ਆ ਕੇ ਉਹਨਾਂ ਨੇ ਥੋੜ੍ਹੀ ਕਹਿਣਾ ਕਿ ਭਾਈ ਤੂੰ ਇੱਥੇ ਕਬਜ਼ਾ ਕਰਕੇ ਬਹਿ ਜਾ। ਉਹਨਾਂ ਦੀ ਸ਼ਹਿ ਦਾ ਮਤਲਬ ਇਹ ਹੁੰਦਾ ਆ ਵੀ ਕਬਜ਼ਾ ਕਰਨ ਵਾਲਾ ਕਬਜ਼ਾ ਕਰਨ ਡਿਆ ਔਰ ਉਹ ਉਹਨਾਂ ਨੂੰ ਜਦੋਂ ਨਹੀਂ ਰੋਕਦੇ, ਇਹਦਾ ਮਤਲਬ ਇਹੀ ਹੁੰਦਾ ਆ ਕਿ ਸਰਕਾਰ ਦਾ ਏਜੰਡਾ ਆ, ਸਰਕਾਰ ਦੀ ਸਾਜ਼ਿਸ਼ ਹੈ ਕਿ ਤੁਸੀਂ ਇੱਥੇ ਭਾਈ ਕਾਬਜ਼ ਹੋ ਜਾਓ। ਸੋ ਇੱਥੇ ਉਹ ਕਬਜ਼ ਹੈਗੇ ਆ। ਪਰ ਸਾਡੇ ਲੋਕਾਂ ਨੂੰ ਚਾਹੀਦਾ ਹੈਗਾ, ਜਿਵੇਂ ਵੀਰ ਨੇ ਆਖਿਆ ਹੈਗਾ ਕਿ ਪੰਜਾਬ ਦੇ ਵਿੱਚ ਸਾਰੀਆਂ ਪੰਚਾਇਤਾਂ ਪਿੰਡਾਂ ਦੀਆਂ, ਸ਼ਹਿਰਾਂ ਦੇ ਐਮਸੀ ਕੌਂਸਲਰ ਸਾਰੇ ਜਿਹੜੇ ਹੈਗੇ ਆ ਉਹ ਮਿਲ ਜੁਲ ਕੇ ਇਹਨਾਂ ਦੇ ਖਿਲਾਫ ਮਤਾ ਪਾਉਣ। ਇਹ ਸਾਡਾ ਪੰਜਾਬ, ਜਿੱਦਾਂ ਉਹ ਹਿਮਾਚਲ ਦੇਵ ਭੂਮੀ ਕਹਿੰਦੇ ਆ, ਐਂ ਹੀ ਆਪਾਂ ਪੰਜਾਬ ਨੂੰ ਕਹਿੰਦੇ ਆ ਕਿ ਸਾਡਾ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਸੋ ਗੁਰਾਂ ਦੇ ਨਾਂ ਦੇ ਉੱਪਰ ਵਸਣ ਵਾਲਾ ਪੰਜਾਬ, ਇੱਥੋਂ ਦੀ ਧਰਤੀ ਦੇ ਜੰਮਪਲ, ਜਿਨ੍ਹਾਂ ਨੇ ਇਸ ਧਰਤੀ ਦੇ ਸੱਭਿਆਚਾਰ ਨੂੰ ਸਾਡੇ ਆਪਦੇ ਆਪਦੇ ਲੋਕਾਂ ਨੇ ਲਹੂ ਦੇ ਨਾਲ ਸਿੰਜਿਆ ਹੋਇਆ, ਔਰ ਅੱਜ ਸਾਡੇ ਲਹੂ ਦੇ ਨਾਲ ਸਿੰਜੀ ਹੋਈ ਪੰਜਾਬ ਦੀ ਉਹ ਧਰਤੀ ਇਹਨਾਂ ਦੇ ਪਾਣ ਦੇ ਨਾਲ ਲਾਲ ਹੋਈ ਪਈ ਆ। ਇਹ ਸਾਨੂੰ ਸੋਚਣਾ ਪਊਗਾ ਕਿ ਸਾਨੂੰ ਇਦਾਂ ਦੀ ਧਰਤੀ ਕਬੂਲ ਹੈ ਕਿ ਅਸੀਂ ਇਹ ਧਰਤੀ ਪ੍ਰਵਾਨ ਕਰਦੇ ਹਾਂ ਜਾਂ ਸਾਡੀ ਉਹ ਵਾਲੀ ਧਰਤੀ ਜਿਹਨੂੰ ਆਪਾਂ ਕਹਿੰਦੇ ਕਿ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਸੋ ਉਹਨੂੰ ਦੁਬਾਰਾ ਉਸੇ ਰੂਪ ਦੇ ਵਿੱਚ ਲਿਆਉਣ ਦੇ ਵਾਸਤੇ ਸਾਨੂੰ ਸਰਕਾਰ ਦੀ ਸਾਜ਼ਿਸ਼ ਨੂੰ ਸਮਝਣਾ ਪਊਗਾ। ਕੋਈ ਆ ਕੇ ਕਿਸੇ ਨੂੰ ਕਹਿੰਦਾ ਨਹੀਂ ਹੁੰਦਾ ਕਿ ਤੂੰ ਇੱਥੇ ਕਬਜ਼ਾ ਕਰ ਲੈ। ਝੁੱਗੀਆਂ ਝੌਂਪੜੀਆਂ ਤੁਸੀਂ ਜਾ ਕੇ ਦੇਖੋ, ਤੁਸੀਂ ਘਰ ਦੇ ਵਿੱਚ ਬਿਜਲੀ ਦਾ ਮੀਟਰ ਐ ਨਹੀਂ ਲਵਾ ਸਕਦੇ, ਉੱਥੇ ਮੀਟਰ ਲੱਗੇ ਹੋਏ ਆ, ਉੱਥੇ ਕੂਲਰ ਲੱਗੇ ਹੋਏ ਆ, ਉੱਥੇ ਏਸੀ ਲੱਗੇ ਹੋਏ ਆ। ਹੁਣ ਇਹ ਜਿਹੜੇ ਕਹਿੰਦੇ ਕਿ ਆਪਾਂ ਉਹਨਾਂ ਨੂੰ ਭਜਾ ਨਹੀਂ ਸਕਦੇ, ਤੁਹਾਨੂੰ ਕੌਣ ਕਹਿੰਦਾ ਭਜਾਓ? ਨਾ ਭਜਾਓ। ਪਰ ਤੁਸੀਂ ਆਹ ਤਾਂ ਦੇਖੋ ਨਾ, ਜਿਹੜੇ ਬੰਦੇ ਨਜਾਇਜ਼ ਤਰੀਕੇ ਨਾਲ ਰਹਿਣ ਡਏ ਆ, ਤੁਸੀਂ ਕੀ ਉਹਨਾਂ ਦੇ ਖਿਲਾਫ ਵੀ ਐਕਸ਼ਨ ਨਹੀਂ ਲਓਗੇ? ਸਰਕਾਰ ਜੇ ਚਾਹੇ ਸਾਰਾ ਕੁਝ ਹੋ ਸਕਦਾ। ਜੇ ਪੂਰੇ ਭਾਰਤ ਦੀਆਂ ਅੱਠ ਸਟੇਟਾਂ ਦੇ ਵਿੱਚ ਉਹ ਸਪੈਸ਼ਲ ਲਾਅ ਲਾਗੂ ਹੈਗੇ ਆ, ਇੱਥੇ ਵੀ ਕੀਤਾ ਜਾ ਸਕਦਾ। ਭਗਵੰਤ ਮਾਨ ਹੋਰਾਂ ਨੂੰ ਚਾਹੀਦਾ ਕਿ ਉਹ ਪੰਜਾਬ ਦੇ ਬਣਨ। ਹੁਣ ਬਹੁਤ ਸਾਰੇ ਲੋਕ, ਤੁਸੀਂ ਭਾਜਪਾ ਦਾ ਏਜੰਡਾ ਦੇਖੋ, ਉਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਹ ਕਹਿਣ ਡਏ ਜੇ ਕਿ ਪੰਜਾਬ ਦੇ ਵਿੱਚ ਆਉਂਦੇ ਸਮੇਂ 'ਚ ਆਪਾਂ ਆਪਦੇ ਦਮ ਤੇ ਇਲੈਕਸ਼ਨ ਲੜਾਂਗੇ ਔਰ ਸਾਡਾ ਮੁੱਖ ਮੰਤਰੀ ਹੋਊਗਾ। ਹੁਣ ਉਹਨਾਂ ਦਾ ਏਜੰਡਾ ਕੀ ਆ? ਇੱਕ ਰਾਸ਼ਟਰ, ਇੱਕ ਭਾਸ਼ਾ, ਇੱਕ ਝੰਡਾ, ਹਿੰਦੂ, ਹਿੰਦੀ ਔਰ ਹਿੰਦੁਸਤਾਨ ਦਾ ਉਹਨਾਂ ਦਾ ਏਜੰਡਾ ਹੈ। ਔਰ ਤੁਸੀਂ ਦੇਖੋ ਪਿਛਲੇ ਦਿਨਾਂ ਤੋਂ ਅੱਜ ਜਦੋਂ ਦੀ ਘਟਨਾ ਵਾਪਰੀ ਹੈ ਪ੍ਰਵਾਸੀਆਂ ਦੇ ਖਿਲਾਫ, ਜਦੋਂ ਇੱਕ ਲੋਕ ਲਾਮਬੰਦ ਹੋਏ ਆ ਪੰਜਾਬ ਦੇ, ਉਹ ਕਹਿਣ ਡਏ ਜੇ ਕਿ ਆਪਾਂ ਉਹਨਾਂ ਪ੍ਰਵਾਸੀਆਂ ਦੇ ਦਮ ਦੇ ਉੱਪਰ ਉਹਨਾਂ ਦੀਆਂ ਵੋਟਾਂ ਦੇ ਨਾਲ ਪੰਜਾਬ ਦੇ ਵਿੱਚ ਸਰਕਾਰ ਬਣਾਵਾਂਗੇ। ਉਹ ਆਹ ਗੱਲ ਕਹਿਣ ਡਏ ਆ। ਹੁਣ ਤੁਸੀਂ ਇਹ ਸਾਰੇ ਕਾਸੇ ਨੂੰ ਮੈਚ ਕਰ ਲਓ। ਸੋ ਉਹਨਾਂ ਦਾ ਇੱਕ ਏਜੰਡਾ ਆ, ਉਹ ਨਹੀਂ ਚਾਹੁੰਦੇ ਹੈਗੇ ਕਿ ਪ੍ਰਵਾਸੀ ਇੱਥੋਂ ਨਿਕਲਣ। ਪੰਜਾਬ ਦੀ ਸਰਕਾਰ ਨੂੰ ਵੀ ਚਾਹੀਦਾ ਹੈਗਾ ਕਿ ਉਹ ਇਦਾਂ ਦੇ ਫੈਸਲੇ ਲੈ ਕੇ ਦਿਖਾਵੇ ਤਾਂ ਸਹੀ, ਭਗਵੰਤ ਮਾਨ ਹੋਣੀ ਦਿਖਾਉਣ ਤੇ ਸਹੀ, ਭਾਵੇਂ ਹਸਪੀਟਲ ਅੰਦਰ ਲੰਮੇ ਪਏ ਦਿਖਾਉਣ, ਸਾਨੂੰ ਲੱਗਾ ਤੇ ਸਹੀ ਵੀ ਮਾੜਾ ਮੋਟਾ ਵੀ ਉਹ ਸਾਡੇ ਨਾਲ ਵਾ, ਸਾਨੂੰ ਲੱਗੇ ਤਾਂ ਸਹੀ ਕਿ ਉਹ ਪੰਜਾਬ ਦੀ ਸਰਜ਼ਮੀਨ ਦੇ ਨਾਲ ਵਾ। ਸਾਨੂੰ ਤਾਂ ਐਂ ਲੱਗਣ ਡਿਆ ਕੇਂਦਰ ਦੇ ਸਰਕਾਰ ਦੇ ਏਜੰਡੇ ਦੇ ਉਹ ਨਾਲ ਖਲੋਤੇ ਆ। ਸੋ ਆਪਾਂ ਆਹ ਉਮੀਦ ਕਰਦੇ ਹਾਂ ਔਰ ਬੱਚੇ ਦੇ ਸੰਬੰਧ 'ਚ ਆਪਾਂ ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਜਲਦੀ ਤੋਂ ਜਲਦੀ ਚਲਾਨ ਕੋਰਟ ਦੇ ਵਿੱਚ ਪੇਸ਼ ਕਰੇ ਔਰ ਫਾਸਟ ਟਰੈਕ ਕੇਸ ਜਿਹੜਾ ਹੈਗਾ ਲੱਗ ਕੇ ਤੇ ਡੇਢ ਮਹੀਨੇ ਦੋ ਮਹੀਨੇ ਦੇ ਵਿੱਚ ਵਿੱਚ ਜਿਹੜੀ ਉਹਨੂੰ ਬਣਦੀ ਸਜ਼ਾ ਆ ਉਹ ਹੋਣੀ ਚਾਹੀਦੀ ਹੈ।
ਤੁਸੀਂ ਕੀ ਕਹਿਣਾ?
ਇੱਕ ਧਾਰਮਿਕ, ਸਮਾਜਿਕ ਜਾਂ ਕਿਸਾਨ ਜਥੇਬੰਦੀਆਂ, ਅਸੀਂ ਵੀਹ ਤਰੀਕ ਨੂੰ ਗੁਰਦੁਆਰਾ ਸਿੰਘ ਸਭਾ ਰੇਲਵੇ ਰੋਡ ਅੰਤਿਮ ਅਰਦਾਸ ਹਰਵੀਰ ਸਿੰਘ ਦੀ ਰੱਖੀ ਹੋਈ ਆ। ਆਪਾਂ ਪੰਜਾਬ ਦੇ ਹਰ ਇੱਕ ਬਸ਼ਿੰਦੇ ਨੂੰ, ਪੰਜਾਬੀ ਨੂੰ ਅਪੀਲ ਕਰਦੇ ਆ, ਉਹ ਉੱਥੇ ਪਹੁੰਚੋ। ਅਸੀਂ ਉਸ ਦਿਨ ਉਸਦੀ ਅੰਤਿਮ ਅਰਦਾਸ ਤੋਂ ਬਾਅਦ ਇੱਕ ਵੱਡਾ ਮਾਰਚ ਕੱਢ ਰਹੇ ਹਾਂ ਸਰਕਾਰ ਨੂੰ ਜਗਾਉਣ ਲਈ। ਕਾਨੂੰਨ ਸਰਕਾਰ ਨੂੰ ਲਿਆਉਣਾ ਪਊਗਾ, ਇਸ ਤੋਂ ਉਹ ਭੱਜ ਨਹੀਂ ਸਕਦੇ। ਉਹਦੇ ਲਈ ਪੰਜਾਬੀ ਹੁਣ ਤਿਆਰ ਆ, ਤਿਆਰ ਹੋ ਰਹੇ ਆ। ਲੋਕਾਂ ਦੇ ਜਿਹੜੇ ਖਦਸ਼ੇ ਸੀਗੇ, ਜਿਹੜਾ ਪ੍ਰਵਾਸ ਦੇ ਸੰਬੰਧ 'ਚ ਲੈ ਕੇ ਪ੍ਰਵਾਸੀਆਂ ਨੂੰ, ਭਈਆਂ ਨੂੰ ਸੰਬੰਧ 'ਚ, ਉਹ ਹੌਲੀ ਹੌਲੀ ਜਿਹੜੇ ਆ ਉਹ ਉਹਨਾਂ ਦੇ ਜਿਹੜੇ ਕੁਐਸਚਨ ਸੀਗੇ ਉਹ ਖਤਮ ਹੋ ਰਹੇ ਆ, ਉਹ ਕਲੀਅਰ ਹੋ ਰਹੇ ਆ ਵੀ ਇੱਥੋਂ ਜਿਹੜਾ ਪ੍ਰਵਾਸ ਆ, ਜਿਹੜਾ ਪ੍ਰਵਾਸੀ ਆ, ਉਹ ਕਿੱਦਾਂ ਮੈਨੇਜ ਹੋਣਾ। ਇਹ ਕਾਨੂੰਨ ਲਿਆਉਗੇ ਉਹ ਸਭ ਤੋਂ ਵਧੀਆ ਹੋਊਗਾ ਗੱਲ। ਇਹ ਸਰਕਾਰ ਨੂੰ ਲਿਆਉਣਾ ਹੀ ਪਊਗਾ। ਜੇ ਭਗਵੰਤ ਮਾਨ ਨੇ ਮਤਲਬ ਜਿੱਦਾਂ ਦੀਆਂ ਉਹਨੇ ਉਹ ਗੱਲਾਂ ਕਰ ਰਿਹਾ ਆ, ਫਿਰ ਤਾਂ ਉਹਨੂੰ ਬਿਹਾਰ 'ਚ, ਯੂਪੀ 'ਚ ਜਾ ਕੇ ਇਲੈਕਸ਼ਨਾਂ ਲੜਨੀਆਂ ਚਾਹੀਦੀਆਂ। ਉਹ ਪੰਜਾਬ ਦਾ ਕੋਈ ਉਹ ਮੁੱਖ ਮੰਤਰੀ ਮੁੱਖ ਮੰਤਰੀ ਨਹੀਂ ਹੈਗਾ, ਕੋਈ ਉਹ ਨੁਮਾਇੰਦਾ ਨਹੀਂ ਹੈਗਾ। ਪੰਜਾਬੀ ਜਿਹੜੇ ਆ ਉਹ ਕਾਨੂੰਨ ਹੁਣ ਬਣਾ ਕੇ ਛੱਡਾਂਗੇ, ਉਹੀ ਸਾਡੀ ਫੇਵਰ 'ਚ ਆ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.